ਨਾਨਕ ਸਰਨ ਤੁਹਾਰੀ ਠਾਕੁਰ, ਸੇਵਕ ਦੁਆਰੇ ਆਇਓ। ਗਉੜੀ ਮਹੱਲਾ ਪੰਜਵਾਂ। ਰੰਗ ਸੰਗ ਵਿਖਿਆ ਕੇ ਭੋਗਾ, ਇਨ ਸੰਗ ਅੰਧ ਨ ਜਾਨੀ। ਹਉ ਸੰਚੋ ਹਉ ਖਾੜਤਾ, ਸਗਲੀ ਅਵਧ ਬਿਹਾਨੀ। ਰਹਾਉ। ਹਉ ਸੂਰਾ ਪ੍ਰਧਾਨ ਹਉ, ਕੋ ਨਾਹੀ ਮੁਝੇ ਸਮਾਨੀ। ਜੋਬਨਵੰਤ ਅਚਾਰ ਕੁਲੀਨਾ, ਮਨ ਮੈਂ ਹੋਏ ਗੁਮਾਨੀ। ਜਿਉ ਉਲਝਾਇਓ ਬਾਦ ਬੁੱਧ, ਕਾਮ ਰਤਿਆ ਨਹੀਂ ਬਿਸਰਾਨੀ। ਭਾਈ ਮੀਤ ਬੰਧਪ ਸਖੇ, ਪਾਛੇ ਤਿਨਹੂ ਕੋ ਸੰਪਾਨੀ। ਜਿਤ ਲਾਗੂ ਮਨ ਬਾਸਨਾ, ਅੰਤ ਸਾਈ ਪ੍ਰਗਟਾਨੀ। ਅਹੰ ਬੁੱਧ ਸੁਚ ਕਰਮ ਕਰ, ਇਹ ਬੰਧਨ ਬੰਧਾਨੀ। ਦਇਆਲ ਪੁਰਖ ਕਿਰਪਾ ਕਰੋ, ਨਾਨਕ ਦਾਸ ਦਸਾਨੀ। ਜੁਮਲਾ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਗੁਰ ਪ੍ਰਸਾਦ। ਰਾਗ ਗਉੜੀ ਪੂਰਬੀ ਛੰਤ ਮਹੱਲਾ ਪਹਿਲਾ। ਮੁੰਦ ਰੈਣ ਦੁਹਲੜੀਆ ਜੀਉ, ਨੀਂਦ ਨ ਆਵੇ। ਸਾ ਤਨ ਦੁਬਲੀਆ ਜੀਉ, ਪਿਰ ਕੈ ਹਾਵੇ। ਤਨ ਥੀ ਦੁਬਲ ਕੰਤ ਹਾਵੇ, ਕੇਵ ਨੈਣੀ ਦੇਖੈ। ਸੀਗਾਰ ਮਿਠ ਰਸ ਭੋਗ ਭੋਜਨ, ਸਭ ਝੂਠ ਕਿਤੇ ਨਾ ਲੇਖੈ। ਮੈਂ ਮਤ ਜੋਬਨ।